ਸਤਿ ਸ਼੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel mosam Punjab TV ਦੇ ਉੱਤੇ। ਦੋਸਤੋ, ਸਭ ਤੋਂ ਪਹਿਲਾਂ ਉਹਨਾਂ ਕਿਸਾਨ ਜਥੇਬੰਦੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜਿਨ੍ਹਾਂ ਨੇ ਸਾਡੇ ਬਾਪੂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਦਾ ਅੱਜ ਮਤਾ ਪਾਸ ਹੋਣ ਦਾ, ਮੋਢੇ ਨਾਲ ਮੋਢਾ ਖੜਾ ਜੋੜ ਕੇ ਖੜੇ ਹੋਣ ਦਾ, ਉਹਨਾਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ ਕਿ ਇਸੇ ਤਰ੍ਹਾਂ ਜੇਕਰ ਏਕਾ ਬਣਿਆ ਰਿਹਾ ਤਾਂ ਜਿਹੜੀ ਕੋਈ ਵੀ ਜੰਗ ਆ ਉਹ ਜਿੱਤ ਸਕਦੇ ਹਾਂ। ਤੇ ਦੂਜੀ ਗੱਲ ਕਰਾਂਗੇ ਆਪਾਂ ਅੱਜ ਰਾਤ ਦੇ ਮੌਸਮ ਦੀ ਅਤੇ ਕੱਲ੍ਹ ਸਵੇਰ ਦਾ ਗਿਆਰਾਂ ਬਾਰਾਂ ਤਰੀਕ ਦੇ ਮੌਸਮ ਦੀ। ਬਾਕੀ ਅਪਡੇਟ ਆਪਾਂ ਦਵਾਂਗੇ ਤੁਹਾਨੂੰ ਜੋ ਸੈਟਲਾਈਟ ਦੇ ਮੁਤਾਬਕ ਜਾਣਕਾਰੀ ਹੋਊਗੀ, ਉਹ ਅਪਡੇਟ ਆਪਾਂ ਤੁਹਾਡੇ ਨਾਲ ਜਾਣਕਾਰੀ ਜਿਹੜੀ ਥੋੜ੍ਹੇ ਸਮੇਂ ਬਾਅਦ ਅਪਲੋਡ ਕਰ ਦੇਵਾਂਗੇ YouTube channel mosam Punjab TV ਦੇ ਉੱਤੇ। ਤੇ ਜੇਕਰ ਜਿਹੜੀ ਅੰਦਾਜ਼ਨ ਜਾਣਕਾਰੀ ਹੈ ਉਹ ਅਸੀਂ ਤੁਹਾਨੂੰ ਇਹ ਦੱਸ ਰਹੇ ਹਾਂ ਕਿ ਜਿਹੜਾ ਦਰਮਿਆਨੇ ਤੋਂ ਦਰਮਿਆਨਾ ਮੀਂਹ ਆ ਉਹ ਪਊਗਾ, ਆਪਾਂ ਕਹਿ ਸਕਦੇ ਹਾਂ ਦਰਮਿਆਨੇ ਤੋਂ ਥੋੜ੍ਹਾ ਜਿਹਾ ਹਲਕਾ ਪਠਾਨਕੋਟ, ਸ੍ਰੀ ਅੰਮ੍ਰਿਤਸਰ ਸਾਹਿਬ, ਕੁਝ ਪਟਿਆਲੇ ਦੇ ਭਾਗ, ਸ੍ਰੀ ਫਤਿਹਗੜ੍ਹ ਸਾਹਿਬ, ਮੋਹਾਲੀ, ਰੂਪਨਗਰ, ਤੋਂ ਬਾਅਦ ਰੋਪੜ, ਨੰਗਲ ਅਤੇ ਉਸ ਤੋਂ ਬਾਅਦ ਸ੍ਰੀ ਤਰਨਤਾਰਨ ਸਾਹਿਬ, ਗੁਰਦਾਸਪੁਰ ਅਤੇ ਜਲੰਧਰ, ਮੋਗਾ, ਕਪੂਰਥਲਾ, ਇਹਨਾਂ ਇਲਾਕਿਆਂ ਵਿੱਚ ਦਰਮਿਆਨੇ ਤੋਂ ਹਲਕਾ ਮੀਂਹ ਜਿਹੜਾ ਉਹ ਦੇਖਣ ਨੂੰ ਮਿਲੂਗਾ। ਅਤੇ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜਿਹੜਾ ਥੋੜ੍ਹਾ ਜਿਹਾ ਦਰਮਿਆਨਾ ਮੀਂਹ ਹੋਊਗਾ ਉਹ ਸੰਗਰੂਰ, ਫਾਜ਼ਿਲਕਾ, ਅਬੋਹਰ, ਸ੍ਰੀ ਮੁਕਤਸਰ ਸਾਹਿਬ ਅਤੇ ਬਠਿੰਡਾ, ਮਾਨਸਾ ਅਤੇ ਉਸ ਤੋਂ ਬਾਅਦ ਜਿਹੜੇ ਲੁਧਿਆਣੇ ਦੇ ਇਲਾਕੇ ਨੇ, ਮਲੇਰਕੋਟਲੇ ਦੇ ਇਲਾਕੇ ਨੇ, ਇਹਨਾਂ ਦੇ ਵਿੱਚ ਜਿਹੜਾ ਆਪਾਂ ਕਹਿ ਸਕਦੇ ਹਾਂ ਦਰਮਿਆਨਾ ਮੀਂਹ ਆ ਜਿਹੜਾ ਦੇਖਣ ਨੂੰ ਮਿਲ ਸਕਦਾ ਹੈ। ਕੁਝ ਕੁ ਖੇਤਰ ਪਟਿਆਲੇ ਦੇ ਵੀ ਹੋਣਗੇ ਜਿਨ੍ਹਾਂ ਦੇ ਵਿੱਚ ਆਪਾਂ ਨੂੰ ਦਰਮਿਆਨਾ ਮੀਂਹ ਆ ਜਿਹੜਾ ਉਹ ਗਿਆਰਾਂ ਤੇ ਬਾਰਾਂ ਤਰੀਕ ਨੂੰ ਦੇਖਣ ਨੂੰ ਮਿਲੂਗਾ। ਅੱਜ ਰਾਤ ਦੇ ਮੌਸਮ ਦੀ ਗੱਲ ਕਰੀਏ ਤਾਂ ਅੱਜ ਰਾਤ ਦਾ ਮੌਸਮ ਆਮ ਤੌਰ 'ਤੇ ਖੁਸ਼ਕ ਤੇ ਸਾਫ਼ ਰਹੂਗਾ, ਥੋੜ੍ਹੀ ਜਿਹੀ ਧੁੰਦ ਵੀ ਹੋਊਗੀ, ਜਿਵੇਂ ਕਿ ਰਾਤ ਧੁੰਦ ਆ ਗਈ ਸੀ ਉਸੇ ਤਰ੍ਹਾਂ ਜਿਹੜੀ ਅੱਜ ਧੁੰਦ ਆ ਉਹ ਆ ਚੁੱਕੀ ਆ ਦੋਸਤੋ, ਕਿਉਂਕਿ ਦਿਨ ਵੇਲੇ ਵੀ ਅੱਜ ਕਈ ਜਗ੍ਹਾ ਦੇ ਉੱਤੇ ਜਿਹੜੇ ਜਾਨੀ ਤੇ ਮਾਲੀ ਨੁਕਸਾਨ ਹੋਏ ਨੇ, ਕਿਉਂਕਿ ਬਹੁਤ ਸਾਰੇ ਐਕਸੀਡੈਂਟ ਨੇ ਜਿਹੜੇ ਹੋਏ ਨੇ। ਤੁਹਾਨੂੰ ਅਸੀਂ YouTube channel ਦੇ ਉੱਤੇ ਵੀ ਪੋਸਟ ਪਾਈ ਸੀ ਅਤੇ Facebook I D ਦੇ ਉੱਤੇ ਵੀ ਪੋਸਟ ਪਾਈ ਸੀ ਕਿ ਧੁੰਦ ਦੇ ਵਿੱਚ ਜਿੰਨੇ ਵੀ ਡਿੱਪਰਾਂ ਦੀ ਵਰਤੋਂ ਕਰ ਸਕਦੇ ਹੋ ਡਿੱਪਰਾਂ ਦੀ ਵਰਤੋਂ ਜ਼ਰੂਰ ਕਰਿਓ ਅਤੇ ਸਪੀਡ ਆ ਜਿਹੜੀ ਉਹ ਲਿਮਟ ਦੇ ਵਿੱਚ ਰੱਖਿਓ, ਓਵਰਟੇਕ ਕਰਨ ਦੀ ਕੋਸ਼ਿਸ਼ ਨਾ ਕਰਿਓ, ਕਿਉਂਕਿ ਜਿਹੜੀ ਧੁੰਦ ਆ ਉਹ ਲਗਾਤਾਰ ਪੈਣੀ ਸ਼ੁਰੂ ਹੋ ਚੁੱਕੀ ਆ। ਅੱਜ ਦਿਨ ਵੇਲੇ ਵੀ ਸਿਰਫ ਥੋੜ੍ਹਾ ਸਮਾਂ ਹੀ ਧੁੱਪ ਆ ਜਿਹੜੀ ਕਈ ਇਲਾਕਿਆਂ ਦੇ ਵਿੱਚ ਨਿਕਲੀ ਹੈ। ਜਿੱਥੇ ਜਿੱਥੇ ਵੀ ਧੁੱਪ ਨਿਕਲੀ ਆ ਕਮੈਂਟ ਜ਼ਰੂਰ ਕਰਕੇ ਦੱਸਿਓ ਦੋਸਤੋ। ਪਟਿਆਲਾ ਜ਼ਿਲ੍ਹੇ ਦੇ ਕੁਝ ਖੇਤਰਾਂ ਦੇ ਵਿੱਚ ਜਿਹੜੀ ਧੁੱਪ ਸੀ ਉਹ ਬਾਰਾਂ ਇੱਕ ਵਜੇ ਤੋਂ ਬਾਅਦ ਥੋੜ੍ਹੇ ਸਮੇਂ ਲਈ ਨਿਕਲੀ ਹੈ ਅਤੇ ਉਸ ਤੋਂ ਬਾਅਦ ਦੋਸਤੋ ਜਿਹੜੀ ਧੁੰਦ ਆ ਉਹ ਦੇਰ ਸ਼ਾਮ ਨੂੰ ਪੰਜ ਛੇ ਵਜੇ ਫੇਰ ਦੁਬਾਰਾ ਮੈਦਾਨੀ ਖੇਤਰਾਂ ਦੇ ਵਿੱਚ ਆਉਣੀ ਸ਼ੁਰੂ ਹੋ ਗਈ ਅਤੇ ਉਸ ਦੇ ਨਾਲ ਜਿਹੜਾ ਕਿ ਅੱਜ ਕਹਿ ਸਕਦੇ ਹਾਂ ਧੁੰਦ ਦੇ ਨਾਲ ਨਾਲ ਰਾਤ ਨੂੰ ਬੱਦਲਵਾਈ ਜਿਹੜੀ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਐਂਟਰ ਕਰ ਜੂਗੀ। ਉਹ ਅਸੀਂ ਤੁਹਾਨੂੰ ਸੈਟਲਾਈਟ ਦੇ ਮੁਤਾਬਕ ਜਿਹੜੀ YouTube channel mosam Punjab TV ਦੇ ਉੱਤੇ ਜਾਣਕਾਰੀ ਉਹ ਸਾਂਝੀ ਕਰ ਦੇਵਾਂਗੇ ਅਤੇ ਬਾਕੀ Facebook I D ਦੇ ਉੱਤੇ ਅਸੀਂ ਤੁਹਾਨੂੰ ਅੰਦਾਜ਼ਨ ਜਾਣਕਾਰੀ ਦੱਸ ਦਿੱਤੀ ਹੈ ਕਿ ਗਿਆਰਾਂ ਤੇ ਬਾਰਾਂ ਤਰੀਕ ਨੂੰ ਜਿਹੜਾ ਮੀਂਹ ਆ ਪੰਜਾਬ ਦੇ ਕਈ ਇਲਾਕਿਆਂ ਵਿੱਚ ਦਰਮਿਆਨਾ ਹੋਊਗਾ, ਕਈ ਦੇ ਵਿੱਚ ਹਲਕਾ ਮੀਂਹ ਆ ਜਿਹੜਾ ਉਹ ਆਪਾਂ ਨੂੰ ਦੇਖਣ ਨੂੰ ਮਿਲੂਗਾ। ਅਤੇ ਬਾਕੀ ਜਿਹੜਾ ਰਾਤ ਦਾ ਮੌਸਮ ਹੈ ਉਹ ਆਮ ਤੌਰ 'ਤੇ ਖੁਸ਼ਕ ਹੈ, ਧੁੰਦ ਬਣੀ ਰਹੂਗੀ। ਧੁੰਦ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਸੰਘਣੀ ਆ ਚੁੱਕੀ ਹੈ ਅਤੇ ਕਈ ਇਲਾਕਿਆਂ ਦੇ ਵਿੱਚ ਜਿਹੜੀ ਆਪਾਂ ਕਹਿ ਸਕਦੇ ਹਾਂ ਦਰਮਿਆਨੀ ਧੁੰਦ ਆ, ਉਹ ਆ ਚੁੱਕੀ ਹੈ, ਇਸ ਸਮੇਂ ਬਣ ਚੁੱਕੀ ਹੈ ਧੁੰਦ। ਤਾਂ ਇਹ ਸਵੇਰ ਦੇ ਸਮੇਂ ਤੱਕ ਧੁੰਦ ਜਿਹੜੀ ਬਣੀ ਰਹੂਗੀ, ਕਿਉਂਕਿ ਸਵੇਰ ਦੇ ਸਮਿਆਂ ਤੱਕ ਬੱਦਲਵਾਈ ਵੀ ਜਿਹੜੀ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਐਂਟਰੀ ਮਾਰ ਜਾਊਗੀ। ਉਹ ਅਸੀਂ ਸੈਟਲਾਈਟ ਦੇ ਮੁਤਾਬਕ ਜਾਣਕਾਰੀ ਤੁਹਾਨੂੰ ਸਾਂਝੀ ਕਰ ਦੇਵਾਂਗੇ ਕਿ ਕਿੱਥੇ ਕੁ ਬੱਦਲਵਾਈ ਜਿਹੜੀ ਪਹੁੰਚ ਚੁੱਕੀ ਹੈ। ਬਾਕੀ ਦੋਸਤੋ, ਤੁਸੀਂ ਸਾਡੇ ਚੈਨਲ mosam Punjab TV ਨੂੰ ਸਬਸਕ੍ਰਾਈਬ ਕਰ ਸਕਦੇ ਹੋ ਅਤੇ ਵੀਡੀਓ ਨੂੰ ਲਾਈਕ, ਕਮੈਂਟ ਕਰਕੇ ਸਪੋਰਟ ਕਰ ਸਕਦੇ ਹੋ। ਤੇ ਅੱਜ ਜੋ ਵੀ ਕਿਸਾਨ ਜਥੇਬੰਦੀਆਂ ਉੱਥੇ ਖਨੌਰੀ ਮੋਰਚੇ ਦੇ ਉੱਤੇ, ਸੰਭੂ ਮੋਰਚੇ ਦੇ ਵਿੱਚ ਪਹੁੰਚੀਆਂ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਏਕੇ ਦੇ ਨਾਲ ਹੀ ਜਿਹੜੀ ਵੀ ਕੋਈ ਵੀ ਜੰਗ ਆ ਉਹ ਜਿੱਤੀ ਜਾਂਦੀ ਹੈ। ਤੇ ਤੁਸੀਂ ਵੀਡੀਓ ਵੀ ਦੇਖੀਆਂ ਹੋਣਗੀਆਂ, ਅਸੀਂ YouTube channel ਦੇ ਉੱਤੇ ਉਹ ਵੀਡੀਓ ਜਿਹੜੀਆਂ ਸ਼ੇਅਰ ਕਰ ਦਿੱਤੀਆਂ ਨੇ ਉੱਥੋਂ ਦੀਆਂ। ਤੇ ਬਾਕੀ ਦੋਸਤੋ, ਮੌਸਮ ਆਮ ਤੌਰ ਤੇ ਖੁਸ਼ਕ ਤੇ ਸਾਫ਼ ਅੱਜ ਰਹੂਗਾ। ਕੱਲ੍ਹ ਤੋਂ ਮੀਂਹ ਦੀਆਂ ਜਿਹੜੀਆਂ ਕਾਰਵਾਈਆਂ ਸ਼ੁਰੂ ਹੋ ਜਾਣਗੀਆਂ। ਗਿਆਰਾਂ ਤੇ ਬਾਰਾਂ ਤਰੀਕ ਨੂੰ ਜਿਹੜਾ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਦਰਮਿਆਨੇ ਤੋਂ ਹਲਕਾ ਮੀਂਹ ਜਿਹੜਾ ਉਹ ਦੇਖਣ ਨੂੰ ਮਿਲੂਗਾ। ਤੇ ਆਉਣ ਵਾਲੇ ਸਮੇਂ ਦੀ ਅਪਡੇਟ ਹੈ ਜਿਹੜੀ ਅਸੀਂ YouTube channel mosam Punjab TV ਦੇ ਉੱਤੇ ਸੈਟਲਾਈਟ ਦੇ ਮੁਤਾਬਕ ਜਾਣਕਾਰੀ ਜਿਹੜੀ ਸਾਂਝੀ ਕਰ ਦੇਵਾਂਗੇ। ਇਸ ਸਮੇਂ ਜਿਹੜੀ ਅਪਡੇਟ ਇਹੀ ਹੈ ਕਿ ਧੁੰਦ ਆ ਜਿਹੜੀ ਉਹ ਆਉਣੀ ਸ਼ੁਰੂ ਹੋ ਚੁੱਕੀ ਹੈ। ਇਸ ਕਰਕੇ ਡਿੱਪਰਾਂ ਦੀ ਵਰਤੋਂ, ਓਵਰਟੇਕ ਨਾ ਕਰਿਓ ਤੇ ਜੋ ਸਪੀਡ ਹੈ ਉਹ ਲਿਮਟ ਦੇ ਵਿੱਚ ਰੱਖਿਓ, ਕਿਉਂਕਿ ਅੱਜ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਜਿਹੜਾ ਜਾਨੀ ਤੇ ਮਾਲੀ ਨੁਕਸਾਨ ਨੇ ਜਿਹੜੇ ਹੋਏ ਨੇ, ਤੇ ਕਿਉਂਕਿ ਉਸ ਦੇ ਨਾਲ ਐਕਸੀਡੈਂਟ ਵੀ ਬਹੁਤ ਜ਼ਿਆਦਾ ਜਿਹੜੇ ਧੁੰਦ ਦੇ ਵਿੱਚ ਹੋਏ ਨੇ, ਕਿਉਂਕਿ ਅੱਜ ਧੁੰਦ ਸੀ ਜਿਹੜੀ ਉਹ ਬਹੁਤ ਸੰਘਣੀ, ਲੰਮੇ ਸਮੇਂ ਤੋਂ ਜਿਹੜੀ ਧੁੰਦ ਸੀ ਅੱਜ ਬਣੀ ਹੋਈ ਸੀ। ਅਸੀਂ ਸਵੇਰ ਦੇ ਸਮੇਂ, ਰਾਤ ਵੀ ਤੁਹਾਨੂੰ ਲਾਈਵ ਹੋ ਕੇ ਅਪਡੇਟ ਦੇ ਦਿੱਤੀ ਸੀ ਕਿ ਜਿਹੜੀ ਇਹ ਧੁੰਦ ਅੱਜ ਜ਼ਿਆਦਾ ਸੰਘਣੀ ਜਿਹੜੀ ਬਣੀ ਹੋਈ ਹੈ। ਤੇ ਬਾਕੀ ਦੋਸਤੋ, ਤੁਹਾਡੇ ਤੱਕ ਪਲ ਪਲ ਦੀ ਅਪਡੇਟ ਹੈ ਜਿਹੜੀ ਅਸੀਂ ਸਮੇਂ-ਸਮੇਂ ਦੇ ਉੱਤੇ ਪਹੁੰਚਾਉਂਦੇ ਰਹਾਂਗੇ ਕਿ ਕਿਹੋ ਜਿਹਾ ਮੌਸਮ ਆਉਣ ਵਾਲੇ ਸਮੇਂ ਦੇ ਵਿੱਚ ਰਹੂਗਾ। ਤੇ ਜਿਹੜਾ ਇਹ ਸਿਸਟਮ ਹੈ, ਇਹ ਦਰਮਿਆਨੇ ਤੋਂ ਹਲਕਾ ਜਿਹੜਾ ਸਿਸਟਮ ਹੈ, ਅਸੀਂ ਕਹਿ ਸਕਦੇ ਹਾਂ ਦਰਮਿਆਨੇ ਮੀਂਹ ਤੱਕ ਦਾ ਸਿਸਟਮ ਹੈ ਜਿਹੜਾ ਬਣਿਆ ਹੋਊਗਾ। ਆਉਣ ਵਾਲੇ ਸਮੇਂ ਦੇ ਵਿੱਚ ਇਹ ਕੀ ਰੂਪ ਧਾਰਦਾ, ਜ਼ਿਆਦਾ ਮੀਂਹ ਪਾਉਂਦਾ ਜਾਂ ਬਰਫ਼ਬਾਰੀ ਕਈ ਇਲਾਕਿਆਂ ਦੇ ਵਿੱਚ ਹੋ ਸਕਦੀ ਹੈ ਜਾਂ ਗੜੇਮਾਰੀ ਹੋ ਸਕਦੀ ਹੈ, ਉਹ ਅਪਡੇਟ ਤੁਹਾਨੂੰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਾਣਕਾਰੀ ਸਾਂਝੀ ਕਰ ਦੇਵਾਂਗੇ। ਇੰਨਾ ਜ਼ਰੂਰ ਕਲੀਅਰ ਕਰ ਦਿੰਦੇ ਹਾਂ ਕਿ ਜਿਹੜਾ ਇਹ ਗਿਆਰਾਂ ਤੇ ਬਾਰਾਂ ਤਰੀਕ ਦਾ ਸਿਸਟਮ ਹੈ, ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਹਲਕੀ ਫੁਲਕੀ ਕਿਣਮਣ ਕਣੀ ਤੇ ਹਲਕੀ ਫੁਲਕੇ ਜਿਹੜੇ ਮੀਂਹ ਦੇ ਛਿੱਟੇ ਛਰਾਟੇ ਨੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਜਿਹੜਾ ਪਾ ਕੇ ਜਾਊਗਾ। ਬਾਕੀ ਦੋਸਤੋ, ਤੁਸੀਂ ਧੁੰਦ ਦੀਆਂ ਤਸਵੀਰਾਂ ਸਾਨੂੰ ਕਿਤੋਂ ਵੀ ਭੇਜਣੀਆਂ ਚਾਹੁੰਦੇ ਹੋ ਜਾਂ ਮੀਂਹ ਦੀਆਂ ਤਸਵੀਰਾਂ ਸਾਨੂੰ ਭੇਜਣੀਆਂ ਚਾਹੁੰਦੇ ਹੋ, ਤਾਂ ਸਾਡੀ ਫੇਸਬੁੱਕ I D ਦੇ ਮੈਸੇਂਜਰ ਦੇ ਉੱਤੇ ਭੇਜ ਸਕਦੇ ਹੋ, ਜਾਂ ਸਾਨੂੰ ਜੋ ਆਪਣਾ YouTube channel ਹੈ mosam Punjab TV ਦੇ ਉੱਤੇ ਨੱਬੇ ਦੋ ਸੌ ਅਠੱਤੀ ਛਿਆਨਵੇਂ ਸੱਤ ਸੌ ਨੌ ਦੇ ਉੱਤੇ ਸ਼ੇਅਰ ਕਰ ਸਕਦੇ ਹੋ। ਤੇ ਮੌਸਮ ਜਿਹੜਾ ਆਮ ਤੌਰ 'ਤੇ ਖੁਸ਼ਕ ਤੇ ਸਾਫ਼ ਰਹੂਗਾ। ਅੱਜ ਰਾਤ ਦਾ ਧੁੰਦ ਜਿਹੜੀ ਉਹ ਬਣੀ ਰਹੂਗੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਮੀਂਹ ਦੀਆਂ ਕਾਰਵਾਈਆਂ ਸਵੇਰ ਦੇ ਸਮੇਂ ਤੋਂ ਕੱਲ੍ਹ ਨੂੰ ਦਿਨ ਵੇਲੇ ਸ਼ੁਰੂ ਹੋ ਜਾਣਗੀਆਂ, ਕਿਉਂਕਿ ਜਿਹੜੀ ਧੁੰਦ ਹੈ ਉਹ ਇਸ ਸਮੇਂ ਪੰਜ ਛੇ ਵਜੇ ਤੋਂ ਦੁਬਾਰਾ ਸ਼ੁਰੂ ਹੋ ਗਈ ਸੀ। ਥੋੜ੍ਹੇ ਸਮੇਂ ਲਈ ਜਿਹੜੇ ਅੱਜ ਕੁਝ ਕੁ ਖੇਤਰਾਂ ਦੇ ਵਿੱਚ ਧੁੱਪ ਨਿਕਲੀ ਹੈ, ਕੁਝ ਦੇ ਵਿੱਚ ਤਾਂ ਧੁੱਪ ਜਿਹੜੇ ਸੂਰਜ ਦੇ ਦਰਸ਼ਨ ਤੱਕ ਨਹੀਂ ਹੋਏ, ਕਿਉਂਕਿ ਲੰਮੇ ਸਮੇਂ ਤੱਕ ਜਿਹੜੀ ਧੁੰਦ ਸੀ ਉਹ ਰਾਤ ਦੇ ਸਮੇਂ ਤੋਂ ਹੀ ਬਣੀ ਹੋਈ ਸੀ।
ਸੰਘਣੀ ਧੁੰਦ ਸੀ, ਜਿਹਦੇ ਵਿੱਚ ਅਸੀਂ ਕਹਿ ਸਕਦੇ ਹਾਂ ਜਿਹਦੀ ਵਿਜ਼ੀਬਿਲਟੀ ਪੰਜਾਹ ਮੀਟਰ ਦੇ ਘੇਰੇ ਤੋਂ ਵੀ ਘੱਟ ਸੀ, ਕਿਉਂਕਿ ਬਹੁਤ ਨੇੜੇ ਤੱਕ ਵੀ ਕੁਝ ਨਹੀਂ ਦਿੰਦਾ ਸੀ, ਇੰਨੀ ਸੰਘਣੀ ਧੁੰਦ ਸੀ। ਉਸੇ ਤਰ੍ਹਾਂ ਅੱਜ ਦੋਸਤੋ ਧੁੰਦ ਆ ਜਿਹੜੀ ਉਹ ਬਣ ਚੁੱਕੀ ਹੈ। ਵੀਡੀਓ ਨੂੰ ਕਰ ਦਿਓ ਸ਼ੇਅਰ ਤਾਂ ਜੋ ਦੋਸਤਾਂ ਮਿੱਤਰਾਂ ਤੱਕ ਜਿਹੜੀ ਇਹ ਜਾਣਕਾਰੀ ਹੈ ਪਹੁੰਚ ਜੇ ਕਿ ਧੁੰਦ ਆ ਸੰਘਣੀ ਆ ਚੁੱਕੀ ਹੈ ਅਤੇ ਡਿੱਪਰਾਂ ਦੀ ਵਰਤੋਂ ਜ਼ਰੂਰ ਕਰਿਓ। ਕਿਸੇ ਵੀ ਓਵਰਟੇਕ ਕਰਨ ਦੀ ਕਿਸੇ ਵੀ ਜਗ੍ਹਾ ਦੇ ਉੱਤੇ ਕੋਸ਼ਿਸ਼ ਨਾ ਕਰਿਓ, ਕਿਉਂਕਿ ਜਿਹੜੀ ਧੁੰਦ ਹੈ ਇਹ ਜ਼ਿਆਦਾ ਸੰਘਣੀ ਹੈ, ਜਿਹਦੇ ਵਿੱਚ ਕੁਝ ਵੀ ਅੱਗੇ ਪਿੱਛੇ ਨਹੀਂ ਦਿਸਦਾ। ਇਸ ਕਰਕੇ ਹੱਸਦੇ ਵਸਦੇ ਘਰੋਂ ਜਾਓ ਅਤੇ ਹੱਸਦੇ ਵਸਦੇ ਘਰ ਨੂੰ ਆਓ, ਕਿਉਂਕਿ ਧੁੰਦ ਦੇ ਵਿੱਚ ਦੋਸਤੋ ਜਾਨੀ ਅਤੇ ਮਾਲੀ ਨੁਕਸਾਨ, ਅੱਜ ਤੁਸੀਂ ਬਹੁਤ ਸਾਰੀਆਂ ਖਬਰਾਂ ਨਿਊਜ਼ਾਂ ਦੇਖੀਆਂ ਹੀ ਹੋਣਗੀਆਂ ਕਿ ਬਰਨਾਲੇ, ਬਠਿੰਡੇ ਕੰਨੀ ਜਿਹੜੇ ਕਿ ਸਾਨੂੰ ਅਪਡੇਟ ਪਤਾ ਲੱਗੀ ਹੈ ਕਿ ਉੱਥੇ ਐਕਸੀਡੈਂਟ ਹੋ ਕੇ ਬੱਸਾਂ ਦੇ ਟਕਰਾਉਣ ਦੇ ਨਾਲ ਕਈ ਜਾਨੀ ਜਿਹੜੇ ਨੁਕਸਾਨ ਵੀ ਹੋਇਆ। ਇਸ ਕਰਕੇ ਦੋਸਤੋ ਤੁਸੀਂ ਵੀ ਧਿਆਨ ਦੇ ਨਾਲ ਜਿੱਥੇ ਵੀ ਤੁਸੀਂ ਜਾ ਰਹੇ ਹੋ ਜਾਂ ਪੈਦਲ ਜਾ ਰਹੇ ਹੋ ਤਾਂ ਜ਼ਰੂਰ ਧਿਆਨ ਦੇ ਨਾਲ ਜਿਹੜੀ ਇਹ ਸੈਰ ਕਰਿਓ, ਜਾਂ ਤੁਸੀਂ ਜਿੱਥੇ ਵੀ ਡਰਾਈਵਿੰਗ ਕਰ ਰਹੇ ਹੋ ਤਾਂ ਪੂਰਾ ਧਿਆਨ ਦੇ ਨਾਲ ਧੁੰਦ ਦੇ ਵਿੱਚ ਸਪੀਡ ਨੂੰ ਲਿਮਟ ਦੇ ਵਿੱਚ ਰੱਖ ਕੇ ਹੀ ਗੱਡੀ ਨੂੰ ਚਲਾਇਓ। ਇਸ ਕਰਕੇ ਦੋਸਤੋ ਧੁੰਦ ਜਿਹੜੀ ਤੁਹਾਨੂੰ ਦੱਸ ਦਿੱਤੀ ਹੈ ਕਿ ਬਣਨੀ ਸ਼ੁਰੂ ਹੋ ਚੁੱਕੀ ਹੈ, ਇਸ ਸਮੇਂ ਆਉਣੀ ਸ਼ੁਰੂ ਹੋ ਚੁੱਕੀ ਹੈ। ਜੇਕਰ ਤੁਹਾਨੂੰ ਥੋੜ੍ਹੀ ਜਿਹੀ ਤਸਵੀਰ ਵੀ ਦਿਖਾਉਣ ਦੀ ਕੋਸ਼ਿਸ਼ ਕਰੀਏ ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਹਲਕੀਆਂ ਹਲਕੀਆਂ ਜਿਹੜੀਆਂ ਧੁੰਦ ਦੀਆਂ ਲਾਈਟ ਦੇ ਅੱਗੇ ਸ਼ੁਰੂ ਹੋ ਚੁੱਕੀਆਂ ਨੇ। ਦੇਖ ਸਕਦੇ ਹੋ ਤਸਵੀਰ ਜਿਹੜੀ ਧੁੰਦ ਦੀ ਇਸ ਸਮੇਂ ਆਉਣੀ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਸੰਘਣੀ ਧੁੰਦ ਅਸਮਾਨ ਦੇ ਵਿੱਚ ਛਾ ਚੁੱਕੀ ਹੈ। ਤਸਵੀਰ ਲਾਈਵ ਹੈ ਇਸ ਸਮੇਂ ਦੀ ਜਿਹੜੀ ਤਸਵੀਰ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਜਿਹੜੀ ਧੁੰਦ ਆ ਉਹ ਆਉਣੀ ਸ਼ੁਰੂ ਹੋ ਚੁੱਕੀ ਹੈ ਅਤੇ ਬੱਦਲਵਾਈ ਜਿਹੜੀ ਉਹ ਦੇਰ ਰਾਤ ਤੋਂ ਬਾਅਦ ਹੀ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਪਹੁੰਚੂਗੀ। ਦੋਸਤੋ ਬਾਕੀ ਅਪਡੇਟ ਤੁਹਾਨੂੰ ਅਸੀਂ ਸੈਟਲਾਈਟ ਦੇ ਮੁਤਾਬਕ ਜਿਹੜੀ ਜਾਣਕਾਰੀ ਆ ਉਹ ਥੋੜ੍ਹੇ ਸਮੇਂ ਬਾਅਦ ਸਾਂਝੀ ਕਰ ਦੇਵਾਂਗੇ। ਤਦ ਤੱਕ ਲਈ ਤੁਸੀਂ ਸਾਡੇ ਨਾਲ ਬਣੇ ਰਹੋ। ਕਿਤੋਂ ਵੀ ਤੁਸੀਂ ਸਾਨੂੰ ਜਿਹੜੀ ਪੋਸਟ ਆ ਉਹ ਭੇਜਣੀ ਚਾਹੁੰਦੇ ਹੋ YouTube channel ਦੇ ਲਈ ਜਾਂ Facebook I D the story ਦੇ ਲਈ ਧੁੰਦ ਦੀ, ਜਾਂ ਕਿਸੇ ਵੀ ਜਿਵੇਂ ਹੁਣ ਅੱਜ ਕਈ ਜਗ੍ਹਾ ਦੇ ਉੱਤੇ ਐਕਸੀਡੈਂਟ ਹੋਏ ਨੇ ਜਿਹੜੇ ਉਹਨਾਂ ਦੀ ਤਸਵੀਰ ਭੇਜਣੀ ਚਾਹੁੰਦੇ ਹੋ, ਕਿਉਂਕਿ ਕਈ ਵਾਰੀ ਕਿਸੇ ਗੱਡੀ ਦੀ ਜਾਂ ਨੇੜੇ ਤੇੜੇ ਦੇ ਜਿਹੜੀ ਅਪਡੇਟ ਆਪਾਂ ਅੱਗੇ ਭੇਜਣੀ ਚਾਹੁੰਦੇ ਹਾਂ ਤਾਂ ਉਹ ਸਾਨੂੰ ਜ਼ਰੂਰ ਭੇਜ ਸਕਦੇ ਹੋ। ਅਸੀਂ ਤੁਹਾਡੀ ਉਸ ਪੋਸਟ ਨੂੰ YouTube channel ਦੀ ਸਟੋਰੀ ਜਾਂ ਅਸੀਂ Facebook I D the story ਦੇ ਉੱਤੇ ਲਗਾਵਾਂਗੇ। ਤਦ ਤੱਕ ਲਈ ਤੁਸੀਂ ਜੁੜੇ ਰਹੋ Mosam Punjab T V YouTube channel ਦੇ ਨਾਲ ਅਤੇ Facebook I D ਸਤਿਗੁਰ ਭੰਗੂ ਦੇ ਨਾਲ। ਦੋਸਤੋ ਬਾਕੀ ਅਪਡੇਟ ਦੇ ਲਈ ਤੁਸੀਂ ਸਾਡੇ YouTube channel ਨੂੰ mosam Punjab T V ਨੂੰ ਸਬਸਕ੍ਰਾਈਬ ਕਰਕੇ ਰੱਖ ਸਕਦੇ ਹੋ ਅਤੇ Facebook I D ਨੂੰ ਫੋਲੋ ਕਰ ਸਕਦੇ ਹੋ, ਕਿਉਂਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸੈਟਲਾਈਟ ਦੇ ਮੁਤਾਬਕ ਜਾਣਕਾਰੀ ਆ ਕਿ ਕਿੱਥੇ ਕੁ ਉਹ ਸਿਸਟਮ ਹੈ ਜਿਹੜਾ ਪਹੁੰਚਿਆ, ਉਸ ਦੀ ਅਪਡੇਟ ਥੋੜ੍ਹੇ ਸਮੇਂ ਬਾਅਦ ਅਪਲੋਡ ਕਰ ਦੇਵਾਂਗੇ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।